ਤੁਸੀਂ burger, ਪੀਜ਼ਾ, ਚਾਟ, ਪਕੌੜੀ ਖਾ ਕੇ ਵੀ ਵਜ਼ਨ ਘਟਾ ਸਕਦੇ ਹੋ। ਤਾਂ ਮੈਂ ਹਰਗਿਜ਼ ਇਹ ਨਹੀਂ ਕਹਿ ਰਿਹਾ ਕਿ ਤੁਸੀਂ burger ਖਾਣਾ ਸ਼ੁਰੂ ਕਰ ਦਿਓ, ਪੀਜ਼ਾ ਖਾਣਾ ਸ਼ੁਰੂ ਕਰ ਦਿਓ, ਪਰ ਮੈਂ ਇੱਕ ਗੱਲ ਸਮਝਾਉਣਾ ਚਾਹ ਰਿਹਾ, ਜੋ ਅੱਜ ਗੱਲ ਮੇਰੀ ਆਪਣੇ ਸਟਾਫ ਦੇ ਇੱਕ ਮੈਂਬਰ, ਸੀਨੀਅਰ ਮੈਂਬਰ, ਜੋ ਕਿ ਇੱਕ ਮਰੀਜ਼ ਦੇ ਨਾਲ ਸਲਾਹ ਕਰ ਰਹੇ ਸੀ ਵਜ਼ਨ ਘਟਾਉਣ ਵਾਸਤੇ, ਤੇ ਉਹ ਗੱਲ ਸਾਹਮਣੇ ਆਈ। ਸੋ ਮੈਂ ਡਾਈਟ ਦੇਖ ਰਿਹਾ ਸੀ ਕਿ ਮਰੀਜ਼ ਕੀ ਖਾ ਰਿਹਾ ਵਾ। ਮਰੀਜ਼ ਦਾ ਵਜ਼ਨ ਘਟ ਨਹੀਂ ਸੀ ਰਿਹਾ, ਤਾਂ ਪਤਾ ਲੱਗਿਆ ਕਿ ਵੀ ਮਰੀਜ਼ ਰੋਟੀ ਤੇ ਕੋਈ ਨਹੀਂ ਖਾ ਰਿਹਾ। ਉਹਨੇ ਮੇਰੇ ਕਹਿਣ ਤੇ ਰੋਟੀ ਛੱਡਤੀ ਵਜ਼ਨ ਘਟਾਉਣ ਲਈ, ਬੜਾ ਔਖਾ ਹੁੰਦਾ ਹੈ। ਤੇ ਮਖਾਨੇ ਖਾ ਰਹੇ ਸੀ। ਤਾਂ ਮੈਂ ਦੇਖ ਕੇ ਕਿਹਾ, ਮੈਂ ਕਿਹਾ ਮਖਾਨੇ ਵੀ ਬੰਦ ਕਰ ਦਿਓ। ਤਾਂ ਮੇਰੇ ਸਟਾਫ ਦੇ ਮੈਂਬਰ ਵੀ ਹੈਰਾਨ ਹੈ, ਡਾਕਟਰ ਸਾਹਿਬ, ਮਖਾਨੇ ਵੀ ਅਹ, ਮਾੜੇ ਨੇ? ਤੋ ਇੱਥੇ ਮੈਂ ਜਵਾਬ ਦਿਆਂ ਕਿ ਮਾੜਾ ਪੀਜ਼ਾ ਵੀ ਨਹੀਂ ਵਜ਼ਨ ਘਟਾਉਣ ਵਾਸਤੇ, ਮ- ਮਾੜਾ burger ਵੀ ਨਹੀਂ, ਮਾੜੀ ਚਾਟ ਪਕੌੜੀ ਵੀ ਨਹੀਂ, ਕੁਛ ਮਾੜਾ ਨਹੀਂ ਹੈ। ਤੁਸੀਂ ਕਿੰਨੀ ਮਿਕਦਾਰ ਵਿੱਚ ਲੈਂਦੇ ਹੋ, ਉਹ ਮਹੱਤਵਪੂਰਨ ਹੈ। ਹੁਣ ਮੈਂ ਮਖਾਨਿਆਂ ਦੀ ਗੱਲ ਕਰਾਂ ਤੇ ਸੌ ਗ੍ਰਾਮ ਮਖਾਨੇ ਜਿਹੜੇ ਨੇ, ਸੌ ਗ੍ਰਾਮ ਮਖਾਨੇ ਜਿਹੜੇ ਨੇ, ਉਹ ਤਿੰਨ ਰੋਟੀਆਂ ਦੇ ਬਰਾਬਰ ਹੋ ਜਾਂਦੇ ਨੇ, ਜੇ ਵਜ਼ਨ ਵਧਾਉਣ ਦੀ ਤਾਕਤ ਦੇਖੀਏ। ਤੋ ਇਹਦਾ ਮਤਲਬ ਕਿ ਜੇ ਤੁਸੀਂ ਰੋਟੀ ਹੀ ਜੇ ਤਿੰਨ ਦੀ ਬਜਾਏ ਇੱਕ ਖਾ ਲੈਂਦੇ ਹੋ, ਤੇ ਤੁਸੀਂ ਮਖਾਣਿਆਂ ਨਾਲੋਂ ਜ਼ਿਆਦਾ ਚੰਗੇ। ਤਾਂ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਸਮਝਣਾ ਵੈ ਕਿ ਬਈ ਇੰਨਾ ਜ਼ਿਆਦਾ ਇਹ ਨਹੀਂ ਹੈ ਕਿ ਤੁਸੀਂ ਕੀ ਖਾ ਰਹੇ ਹੋ, ਮਿਕਦਾਰ ਵੀ ਬੜੀ ਮਹੱਤਵਪੂਰਨ ਹੈ। ਮੈਨੂੰ ਲੋਕ ਪੁੱਛਦੇ ਨੇ ਕਿ ਬਈ ਡਾਕਟਰ ਸਾਹਿਬ, ਬਦਾਮ ਖਾ ਸਕਦੇ ਹਾਂ? ਹੁਣ ਬਦਾਮ ਕਿੰਨੀ ਮਾਤਰਾ 'ਚ ਖਾ ਰਹੇ ਹੋ, ਉਹਦੇ ਤੇ ਡਿਪੈਂਡ ਕਰਦਾ ਹੈ। ਤੋ ਇਹ ਚੰਗੀ ਤਰ੍ਹਾਂ ਸਮਝ ਲਓ ਕਿ ਸਿਰਫ ਖਾਣਾ ਕੀ ਖਾ ਰਹੇ ਹੋ। ਲੋਕੀ ਪੁੱਛਦੇ ਨੇ ਕਿ ਦੁੱਧ ਪੀ ਸਕਦੇ ਹਾਂ? ਮੈਂ ਕਿਹਾ ਹਾਂ, ਪੀ ਸਕਦੇ ਹੋ। ਦਹੀਂ ਖਾ ਸਕਦੇ ਹਾਂ, ਖਾ ਸਕਦੇ ਹੋ। ਪਨੀਰ ਖਾ ਸਕਦੇ ਹਾਂ? ਮੈਂ ਕਹਿੰਦਾ ਖਾ ਸਕਦੇ ਹੋ। ਤੇ ਕਹਿੰਦੇ ਡਾਕਟਰ ਸਾਹਿਬ, ਅਸੀਂ ਇਹੀ ਚੀਜ਼ਾਂ ਤੇ ਖਾਂਦੇ ਪਏ ਹਾਂ, ਸਾਡਾ ਵਜ਼ਨ ਕਿਉਂ ਨਹੀਂ ਘਟ ਰਿਹਾ? ਤੂੰ ਕਿੰਨੀ ਮਾਤਰਾ 'ਚ ਖਾ ਰਹੇ ਹੋ, ਕਿੰਨੀ ਮਾਤਰਾ 'ਚ ਖਾ ਰਹੇ ਹੋ, ਇਹ ਮਹੱਤਵਪੂਰਨ ਹੈ।